ਦੇਖੋ, ਜਿਹੜਾ ਆਪਾਂ ਉੱਤਰ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ ਦਾ ਫੋਰਮ ਖੜਾ ਕੀਤਾ ਸੀ, ਲਗਭਗ ਉਹਨੂੰ ਛੇ ਸੱਤ ਮਹੀਨੇ ਹੋ ਗਏ ਆ। ਔਰ ਹੁਣ ਜਦੋਂ ਦਾ ਅਸੀਂ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਵਾ ਤੇ ਪੂਰੇ ਦੇਸ਼ ਭਰ ਦੇ ਵਿੱਚੋਂ ਵੱਡੇ ਪੱਧਰ ਤੇ ਜਥੇਬੰਦੀਆਂ ਸ਼ਾਮਲ ਹੋਈਆਂ ਵਾ, ਤਾਂ ਹੁਣ ਕਹਿ ਲਈਏ ਵੀ ਦੇਸ਼ ਦੀਆਂ ਛਿਹੱਤਰ ਕਿਸਾਨ ਮਜ਼ਦੂਰ ਜਥੇਬੰਦੀਆਂ ਦਾ ਇਹ ਮੋਰਚਾ ਦੇਸ਼ ਵਿਆਪੀ ਹੋ ਗਿਆ ਵਾ। ਔਰ ਲਗਭਗ ਕਹਿ ਲਓ ਇਹਦੇ ਵਿੱਚ ਤਾਮਿਲਨਾਡੂ ਦੀਆਂ ਬਾਈ ਜਥੇਬੰਦੀਆਂ, ਪੌਂਡੀਚੇਰੀ ਤੋਂ ਪੰਜ ਜਥੇਬੰਦੀਆਂ, ਇੱਦਾਂ ਕੇਰਲਾ ਦੇ ਵਿੱਚੋਂ ਸਤਾਰਾਂ ਜਥੇਬੰਦੀਆਂ, ਬਿਹਾਰ ਦੇ ਵਿੱਚੋਂ ਤਕਰੀਬਨ ਪੰਜ ਜਥੇਬੰਦੀਆਂ, ਮੱਧ ਪ੍ਰਦੇਸ਼ ਹੋ ਗਿਆ, ਰਾਜਸਥਾਨ ਦੇ ਵਿੱਚੋਂ ਛੇ ਜਥੇਬੰਦੀਆਂ, ਇਸੇ ਤਰੀਕੇ ਨਾਲ ਆਪਣਾ ਹਰਿਆਣੇ ਦੇ ਵਿੱਚੋਂ, ਪੰਜਾਬ ਦੇ ਵਿੱਚੋਂ, ਯੂਪੀ ਦੇ ਵਿੱਚੋਂ, ਤੋਂ ਮਤਲਬ ਪੂਰੇ ਭਾਰਤ ਦੀਆਂ ਲਗਭਗ ਛਿਹੱਤਰ ਕਿਸਾਨ ਮਜ਼ਦੂਰ ਜਥੇਬੰਦੀਆਂ ਦਾ ਇਹ ਮੋਰਚਾ ਬਣ ਗਿਆ ਵਾ। ਤਾਂ ਉਹ ਜਿਹੜਾ ਵਾ ਮੋਰਚਾ ਹੁਣ ਆਪਣੀਆਂ ਜਿਹੜੀਆਂ ਤਿਆਰੀਆਂ ਉਹ ਜੰਗੀ ਪੱਧਰ ਤੇ ਰੋਜ਼ ਬਾਏ ਰੋਜ਼ ਕਰ ਰਿਹਾ ਹੈਗਾ ਵਾ। ਔਰ ਪੂਰੇ ਦੇਸ਼ 'ਚੋਂ ਅਸੀਂ ਦੇਖਿਆ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਸਮੱਸਿਆ ਸਾਰੇ ਥਾਂ ਹੈਗੀਆਂ ਵਾ। ਹੁਣ ਤੁਸੀਂ ਦੇਖੋ ਵੀ ਜਿਵੇਂ ਕਾਰਪੋਰੇਟ ਹਮਲਾ ਕਰ ਰਿਹਾ, ਕੱਲਾ ਸਾਡੇ ਦੇਸ਼ ਵਿੱਚ ਹੀ ਨਹੀਂ ਕਿਸਾਨ ਅੰਦੋਲਨ, ਇਸ ਵੇਲੇ ਫਰਾਂਸ ਦੇ ਵਿੱਚ, ਇਹਦੋਂ ਅਗਾਂਹ ਜਰਮਨ ਦੇ ਵਿੱਚ ਤੇ ਹੋਰਨਾਂ ਮੁਲਕਾਂ 'ਚ ਵੀ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਫੈਲ ਚੁੱਕਾ ਵਾ ਤੇ ਵਿਸ਼ਵ ਵਿਆਪੀ ਇਹ ਅੰਦੋਲਨ ਦਾ ਰੂਪ ਧਾਰ ਰਹੇ ਨੇ। ਦੂਸਰਾ ਹੈਗਾ ਵੀ ਜਿਵੇਂ ਸਾਡੇ ਤੇ ਪਹਿਲੋਂ ਹਮਲਾ ਸੀਗਾ ਵੀ ਸਾਡੀ ਖੇਤੀ ਮੰਡੀ ਟੁੱਟਣੀ ਆ ਜਾਂ ਸਾਡੀ ਜ਼ਮੀਨ ਖੁੱਸਣੀ ਆ, ਉਹ ਜਿਉਂ ਦਾ ਤਿਉਂ ਹੈਗਾ ਵਾ। ਅਸਲ ਵਿੱਚ ਵਿਦੇਸ਼ਾਂ ਤੋਂ ਜਿਹੜੀਆਂ ਵਾ ਫਸਲਾਂ ਮੰਗਾ ਕੇ ਸਾਡੀ ਮੰਡੀ ਵਿੱਚ ਡੰਪ ਕੀਤੀਆਂ ਜਾ ਰਹੀਆਂ ਵਾ, ਜਿਹਦੇ ਵਿੱਚ ਕਣਕ, ਛੋਲੇ, ਪੋਲਟਰੀ, ਡੇਅਰੀ, ਫਲ, ਸਬਜ਼ੀਆਂ ਦਾ ਫੈਸਲਾ ਹੋ ਚੁੱਕਾ ਵਾ। ਤੋਂ ਜਦੋਂ ਵਿਦੇਸ਼ੀ ਫਸਲਾਂ ਆ ਕੇ ਸਾਡੀ ਮੰਡੀ ਵਿੱਚ ਡੰਪ ਹੋਈਆਂ ਤੇ ਸਾਡੀ ਖੇਤੀ ਮੰਡੀ ਬਰਬਾਦ ਹੋਣੀ ਆ। ਦੂਸਰੇ ਬੰਨੇ ਜਿਹੜਾ ਲੈਂਡ ਐਕੁਜੀਸ਼ਨ ਐਕਟ ਆ, ਜਿਹੜਾ ਮੋਦੀ ਜੀ ਹੁਣਾਂ ਦੋ ਹਜ਼ਾਰ ਪੰਦਰਾਂ ਵਿੱਚ ਮਾਡਲ ਐਕਟ ਦੇ ਵਿੱਚੋਂ ਬਣਾਇਆ, ਔਰ ਉਹਦੇ ਵਿੱਚ ਪਹਿਲੇ ਐਕਟਾਂ ਦੇ ਵਿੱਚ ਇਹ ਪ੍ਰਾਵਧਾਨ ਸੀਗਾ ਵੀ ਜੇ ਜ਼ਮੀਨ ਖੋਹਣੀ ਆ ਤੇ ਕਿਸਾਨਾਂ ਦੀ ਸਹਿਮਤੀ ਲਓ ਵੀ ਉਹ ਜ਼ਮੀਨ ਦੇਣਾ ਚਾਹੁੰਦੇ ਆ ਕਿ ਨਹੀਂ ਦੇਣਾ ਚਾਹੁੰਦੇ। ਇਹ ਲਾਈਨ ਹੁਣ ਕੱਢ ਦਿੱਤੀ ਗਈ ਆ ਵੀ ਕਿਸਾਨਾਂ ਦੀ ਸਹਿਮਤੀ ਤੋਂ ਬਗੈਰ ਵੀ ਜ਼ਮੀਨਾਂ ਖੋਹੀਆਂ ਜਾਣਗੀਆਂ। ਸੋ ਜ਼ਮੀਨ ਖੁੱਸਣ ਵਾਲੀ ਗੱਲ ਤੇ ਖੇਤੀ ਮੰਡੀ ਟੁੱਟਣ ਵਾਲੀ ਗੱਲ, ਇਹ ਜਿਉਂ ਦੀ ਤਿਉਂ ਸਾਡੇ ਸਿਰ ਤੇ ਲਟਕ ਰਹੀ ਹੈਗੀ ਆ। ਇਹ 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 ਵੱਡਾ ਮਸਲਾ ਹੈਗਾ। ਦੂਸਰਾ ਜਿਹੜਾ ਹੁਣ ਅਸੀਂ ਐਲਾਨ ਕਰ ਕੀਤਾ ਵਾ, ਇਹ ਜਿਹੜੀ ਨੌਂ ਤਰੀਕ ਨੂੰ ਮੋਦੀ ਜੀ ਹੁਣਾਂ ਚਿੱਠੀ ਲਿਖੀ ਸੀ, ਉਹਦੇ ਵਿੱਚ ਸੀਗਾ ਵੀ ਤੁਹਾਨੂੰ ਸਾਰੀਆਂ ਫਸਲਾਂ ਤੇ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾ ਕੇ ਦੇਵਾਂਗੇ, ਜਿਹੜੀ ਵੱਡੀ ਮੰਗ ਹੈਗੀ ਆ। ਇਹ ਤੋਂ ਅਗਾਂਹ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣੇ ਆ।
ਔਰ ਉਹਦੇ ਵਿੱਚੋਂ ਤੁਸੀਂ ਦੇਖ ਲਓ ਵੀ ਬਹੁਤ ਵੱਡੀਆਂ ਸਮੱਸਿਆਵਾਂ ਸਾਡੇ ਸਾਹਮਣੇ ਆ ਰਹੀਆਂ ਵੀ ਸਾਲ ਲੰਘ ਗਿਆ, ਦੋ ਸਾਲ ਹੋ ਗਏ ਆ, ਕਿਸੇ ਨੇ ਸਾਡੀ ਬਾਤ ਨਹੀਂ ਸੁਣੀ ਹੋਗੀ। ਇਹਦੇ ਨਾਲ ਦੀ ਨਾਲ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਕਰਜ਼ਾ ਵਾ ਉਹ ਖਤਮ ਕੀਤਾ ਜਾਵੇ। ਔਰ ਜਿਹੜੀਆਂ ਆਪ ਦੀਆਂ ਸਰਕਾਰ ਦੀਆਂ ਕੌਮਾਂਤਰੀ ਪੱਧਰ ਤੇ ਜਿਹੜੀਆਂ ਸੰਸਥਾਵਾਂ ਨੇ ਜਿਹੜੀਆਂ ਧਿਆਨ ਰੱਖਦੀਆਂ, ਉਹਨਾਂ ਮੁਤਾਬਕ ਦੋ ਹਜ਼ਾਰ ਸਤਾਰਾਂ ਤੱਕ ਪੰਤਾਲੀ ਲੱਖ ਕਰੋੜ ਰੁਪਈਆ ਸਾਨੂੰ ਐਮਐਸਪੀ ਦਾ ਪੂਰਾ ਰੇਟ ਨਾ ਮਿਲਣ ਕਰਕੇ ਘਾਟਾ ਪਿਆ। ਔਰ ਜਿਹੜੀ ਦੋ ਹਜ਼ਾਰ ਬਾਈ ਦੀ ਰਿਪੋਰਟ ਆ ਉਹੀ ਦੱਸਦੀ ਆ ਵੀ ਚੌਦਾਂ ਲੱਖ ਕਰੋੜ ਰੁਪਈਏ ਦਾ ਘਾਟਾ ਇੱਕ ਸਾਲ ਵਿੱਚ ਪੈ ਗਿਆ ਹੈ। ਕੌਮਾਂਤਰੀ ਪੱਧਰ ਦੀਆਂ ਸੰਸਥਾਵਾਂ ਦੀਆਂ ਰਿਪੋਰਟਾਂ ਆ ਗਈਆਂ। ਇਸ ਕਰਕੇ ਅਸੀਂ ਕਹਿੰਦੇ ਹਾਂ ਤੁਸੀਂ ਸਾਡਾ ਬਣਦਾ ਹੀ ਦੇ ਦਿਓ। ਇਹਦੋਂ ਗਾਹਾਂ ਲਖੀਮਪੁਰ ਖੀਰੀ ਦਾ ਇਨਸਾਫ ਲੈਣਾ, ਜਿਹੜੇ ਅਜੇ ਮਿਸ਼ਰਾ ਟਹਿਣੀ ਜੀ ਆ, ਦੇਖੋ ਮੰਤਰੀ ਮੰਡਲ 'ਚ ਬੈਠੇ ਹੋਆ, ਜਿਵੇਂ ਮੋਦੀ ਸਰਕਾਰ ਤੁਹਾਨੂੰ ਪਤਾ ਰਾਮ ਲਾਲਾ ਜੀ ਦੇ ਮੰਦਿਰ ਦਾ ਉੱਥੇ ਉਦਘਾਟਨ ਕੀਤਾ, ਨਵਾਂ ਬਣਾਇਆ। ਮੈਂ ਕਹਿੰਦਾ ਵੀ ਇਹੋ ਜਿਹੀ ਸਰਕਾਰ ਦੇ ਵਿੱਚ ਕਿਸਾਨਾਂ ਦੇ ਕਾਤਲ ਮੰਤਰੀ ਨਹੀਂ ਹੋਣੇ ਚਾਹੀਦੇ ਇਹੋ ਜਿਹੇ, ਤੇ ਉਹਨਾਂ ਨੂੰ ਇਹੋ ਜਿਹੇ ਸਮਾਗਮਾਂ ਵਿੱਚ ਸ਼ਾਮਲ ਕੀਤਾ ਗਿਆ। ਦੂਸਰਾ ਹੈਗਾ ਸਾਡਾ ਵੀ ਜਿਹੜੇ ਸਾਰੇ ਕੇਸ ਪਾਏ ਹੈਗੇ ਆ ਸਾਡੇ ਤੇ ਦਿੱਲੀ ਅੰਦੋਲਨ ਵਿੱਚ ਵਾਪਸ ਲੈਣ ਦਾ ਸਵਾਲ ਸੀ। ਬਿਜਲੀ ਸੰਸ਼ੋਧਨ ਬਿੱਲ ਜਿਹੜਾ ਸਾਰੇ ਲੋਕਾਂ ਨੂੰ ਪ੍ਰਭਾਵਿਤ ਕਰਦਾ ਉਹ ਵੀ ਲੈਣ ਦਾ ਹੈਗਾ। ਔਰ ਪੋਲੂਸ਼ਨ ਐਕਟ ਦੇ ਵਿੱਚੋਂ ਕਿਸਾਨ ਨੂੰ ਨਹੀਂ ਕੱਢਿਆ ਗਿਆ। ਨਾਲ ਦੀ ਨਾਲ ਜਿਹੜਾ ਅਠਵੰਜਾ ਸਾਲ ਤੋਂ ਉੱਪਰ ਕਿਸਾਨ ਹੋ ਜਾਂਦਾ ਮਜ਼ਦੂਰ, ਉਹਨੂੰ ਪੈਨਸ਼ਨ ਦਿੱਤੀ ਜਾਵੇ ਦਸ ਹਜ਼ਾਰ ਰੁਪਇਆ, ਤੇ ਜਿਹੜਾ ਫਸਲੀ ਬੀਮਾ ਯੋਜਨਾ ਵਾ ਉਹ ਚਾਲੂ ਕੀਤੀ ਜਾਵੇ। ਇਹ ਇਹ ਫੈਸਲੇ ਹੋਏ ਆ। ਇਹਦੇ ਨਾਲ ਦੀ ਨਾਲ ਛੱਬੀ ਜਨਵਰੀ ਨੂੰ ਆਪਾਂ ਨਵਰੀਤ ਸਿੰਘ ਜੀ ਡਿਬਡਿਬਾ ਤੇ ਜਿਹੜੇ ਦਿੱਲੀ ਦੇ ਸ਼ਹੀਦ ਆ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਪੂਰੇ ਦੇਸ਼ ਦੇ ਵਿੱਚ ਕੈਂਡਲ ਮਾਰਚ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਊਗੀ।